ਸਭ ਤੋਂ ਪਹਿਲਾਂ ਅੱਜ ਦੇ ਪ੍ਰੋਗਰਾਮ ਵਿੱਚ ਇਕੱਤਰ ਹੋਏ ਸਾਰੇ ਸੱਜਣਾਂ ਦਾ, ਸਤਵੰਤੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਇੱਕ ਆਵਾਜ਼ ਇੱਕ ਬੋਲ ਤੇ ਤੁਸੀਂ ਹਾਜ਼ਰ ਹੋਏ ਹੋ। ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਡਾਕਟਰ ਨਿਰਮਲ ਜੌੜਾ ਜੀ, ਜੋ ਸਾਡੇ ਸਕਾਟਲੈਂਡ ਦੇ ਪਹਿਲੀ ਵਾਰੀ ਆਏ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਤੇ ਡਾਕਟਰ ਆਲਮ ਸਾਹਿਬ ਸਾਡੇ ਆਪਣੇ ਸਾਊਥ ਹਾਲ ਤੋਂ ਹੈ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਤੇ ਸਾਡੇ ਗਰਚਾ ਸਾਹਿਬ ਬੈਠੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਅੱਜ ਜਿਹੜੇ ਸਮਾਗਮ ਦੇ ਵਿੱਚ ਆਪਾਂ ਇਕੱਠੇ ਹੋਏ ਆ, ਮੈਂ Punj Darya ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਫੇਰ ਜੀ ਆਇਆਂ ਕਹਿਣਾ। ਤੇ ਮੈਂ ਆਪਣੇ Punj Darya ਦੇ ਸੰਪਾਦਕ ਸਰਦਾਰ ਮਨਦੀਪ ਸਿੰਘ ਖੁਰਮੀ ਨੂੰ ਸੱਦਾ ਦਿੰਦਾ ਕਿ ਆਪਣੇ ਜੋ ਸਟੇਜ ਆ ਤੁਸੀਂ ਉਹ ਆ ਕੇ ਸੰਭਾਲੋ। ਬਾਈ ਜੀ ਆ ਜਾਓ।
ਪਹਿਲਾਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਤੁਹਾਡਾ ਇੱਕ ਇੱਕ ਕਦਮ ਅੱਖਾਂ ਦੀਆਂ ਪਲਕਾਂ ਤੇ, ਹੱਥਾਂ ਦੀਆਂ ਹਥੇਲੀਆਂ ਤੇ। ਜਿਵੇਂ ਤੁਸੀਂ ਇਸ ਪ੍ਰੋਗਰਾਮ ਦੀ ਰੂਪਰੇਖਾ ਪਹਿਲਾਂ ਤੋਂ ਹੀ ਸਮਝ ਚੁੱਕੇ ਹੋ ਕਿ ਆਪਣੇ ਮਰਹੂਮ ਪਿਤਾ ਜੀ ਨੂੰ ਯਾਦ ਕਰਨ ਲਈ, ਉਹਨਾਂ ਦੀ ਯਾਦ ਨੂੰ ਸਦੀਵੀ ਬਣਾਈ ਰੱਖਣ ਲਈ ਇੱਕ ਅਵਾਰਡ ਸਮਾਰੋਹ ਸ਼ੁਰੂ ਕੀਤਾ, ਜਿਹਦੇ ਵਿੱਚ ਸਾਡੀ ਟੀਮ ਨੇ ਫੈਸਲਾ ਲਿਆ ਸੀ ਕਿ ਅਸੀਂ ਦੁਨੀਆ ਭਰ ਦੇ ਵਿੱਚੋਂ ਕੋਈ ਇੱਕ ਸ਼ਖਸ ਚੁਣਿਆ ਕਰਨਾ ਜਿਨ੍ਹਾਂ ਨੂੰ ਇਹ ਸਨਮਾਨ ਦਿੱਤਾ ਜਾਣਾ, ਤੇ ਅਸੀਂ ਗੋਲਡ ਮੈਡਲ, ਇੱਕ ਜਿਹੜਾ ਪ੍ਰਸ਼ੰਸਾ ਪੱਤਰ ਉਹ ਦੇ ਕੇ ਆਪਦੇ ਵੱਲੋਂ ਵਡਭਾਗੇ ਸਮਝਿਆ ਕਰਨਾ ਆਪਣੇ ਆਪ ਨੂੰ। ਤੇ ਉਸੇ ਲੜੀ ਦੇ ਵਿੱਚ ਹੀ ਅਸੀਂ ਪਹਿਲਾਂ ਐਲਾਨ ਕੀਤਾ ਸੀ ਸ਼ਿਵਚਰਨ ਜੱਗੀ ਕੁੱਸਾ ਜੀ, ਜਿਹੜੇ ਵਿਸ਼ਵ ਪ੍ਰਸਿੱਧ ਨਾਵਲਕਾਰ ਆ, ਪਰ ਉਹਨਾਂ ਦੇ ਕੁਛ ਹੋਰ ਜਿਵੇਂ ਸੀ ਕਿ ਉਹ ਸਮਾਗਮ ਹੋ ਨਹੀਂ ਸਕਿਆ ਅਜੇ। ਤੇ ਉਸ ਤੋਂ ਬਾਅਦ ਉਸੇ ਲੜੀ ਦੇ ਵਿੱਚ ਹੀ ਡਾਕਟਰ ਨਿਰਮਲ ਜੌੜਾ ਜੀ, ਉਹਨਾਂ ਨੂੰ ਇਸ ਅਵਾਰਡ ਦੇ ਲਈ ਅਸੀਂ ਸੱਦਾ ਦਿੱਤਾ ਸੀ ਤੇ ਉਹਨਾਂ ਨੇ ਸੱਦਾ ਸਾਡਾ ਕਬੂਲਿਆ ਵੀ ਹੈ। ਬਹੁਤ ਬਹੁਤ ਧੰਨਵਾਦ। ਮੈਂ ਇੱਥੇ ਕਹੂੰਗਾ ਕਿ ਮਾਂ ਪਿਓ ਜਿੰਨਾ ਚਿਰ ਤਾਂ ਕੋਲ ਹੁੰਦੇ ਆ, ਸ਼ਾਇਦ ਅਸੀਂ ਵੀ ਇਹ ਚੀਜ਼ ਦੀ ਗੁਸਤਾਖੀ ਕਰਦੇ ਆ ਕਿ ਉਨੀ ਅਹਿਮੀਅਤ ਨਹੀਂ ਸਮਝਦੇ, ਪਰ ਜਦੋਂ ਇਹ ਚੀਜ਼ ਤੁਹਾਡੇ ਕੋਲੋਂ ਦੂਰ ਹੁੰਦੀ ਆ ਉਦੋਂ ਤੁਹਾਨੂੰ ਪਤਾ ਲੱਗਦਾ ਕਿ ਉਹਦੀ ਅਹਿਮੀਅਤ ਕੀ ਸੀ ਸਾਡੀ ਜ਼ਿੰਦਗੀ ਦੇ ਵਿੱਚ। ਅਸੀਂ ਉਹਨਾਂ ਨੂੰ ਫਿਰ ਬਾਅਦ ਚ ਲੋਚਦੇ ਹਾਂ ਕਿ ਮੈਂ ਆਹ ਕਰ ਲੈਂਦਾ, ਮੈਂ ਉਹ ਕਰ ਲੈਂਦਾ। ਮੈਂ ਇੱਥੋਂ ਇਹਨਾਂ ਦੋ ਸਤਰਾਂ ਤੋਂ ਸ਼ੁਰੂ ਕਰਨ ਕਰੂੰਗਾ ਕਿ ਤੇਰੇ ਹੁੰਦਿਆਂ ਦੁਨੀਆਦਾਰੀ ਮੇਲੇ ਵਰਗੀ ਸੀ, ਤੇਰੇ ਹੁੰਦਿਆਂ ਦੁਨੀਆਦਾਰੀ ਮੇਲੇ ਵਰਗੀ ਸੀ, ਸਾਰਾ ਆਲਮ ਦੁਨੀਆ ਸਾਰੀ ਮੇਲੇ ਵਰਗੀ ਸੀ, ਤੇਰੇ ਨਾਲ ਹੀ ਖੁਸ਼ੀਆਂ ਲੱਖ ਕਰੋੜ ਹੋਣੀਆਂ ਸੀ, ਬਾਪੂ ਜੇ ਤੂੰ ਜਿਉਂਦਾ ਹੁੰਦਾ ਗੱਲਾਂ ਹੋਰ ਹੋਣੀਆਂ ਸੀ। ਤੇ ਮੈਂ ਉਸ ਪਿਓ ਦੇ ਨਾਂ ਤੇ ਇਹ ਅਵਾਰਡ ਸ਼ੁਰੂ ਕਰਨ ਦਾ ਜਿਹੜਾ ਸੋਚਿਆ ਤੇ ਸਾਡੀ ਟੀਮ ਨੇ ਉਹ ਤੇ ਸਹੀ ਪਾਈ, ਤੇ ਅੱਜ ਉਸ ਪਹਿਲੇ ਉਪਰਾਲੇ ਦੇ ਵਿੱਚ ਤੁਸੀਂ ਸਾਰੇ ਆਏ ਹੋ ਤੇ ਮੈਂ ਸਾਰਿਆਂ ਦਾ ਹਾਰਦਿਕ ਧੰਨਵਾਦ ਕਰਦਾ। ਅੱਜ ਇਸ ਸਮਾਗਮ ਦੀ ਜਿਹੜੀ ਰਸਮੀ ਸ਼ੁਰੂਆਤ ਕਰਦੇ ਹਾਂ, ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਾਡੇ ਡਾਕਟਰ ਤਾਰਾ ਸਿੰਘ ਜੀ ਆਲਮ, ਜਿਹੜੇ ਤੁਸੀਂ ਇੱਥੇ ਜਿਹੜਾ ਸਾਹਿਬ ਮੈਗਜ਼ੀਨ ਛਪਦਾ ਹੁੰਦਾ ਸੀ ਉਹਦੇ ਵਿੱਚ ਡਾਕਟਰ ਆਲਮ ਜੀ ਉਪ ਸੰਪਾਦਕ ਵਜੋਂ ਉਹਨਾਂ ਦੀਆਂ ਰਚਨਾਵਾਂ ਵੀ ਹੁੰਦੀਆਂ ਸੀ ਤੇ ਡਾਕਟਰ ਸਾਹਿਬ ਦੀਆਂ ਜਿਹੜੇ ਲੇਖ ਸੀ ਉਹ ਵੀ ਤੁਸੀਂ ਪੜ੍ਹਦੇ ਰਹੇ ਹੋ ਤੇ ਪੂਰੇ ਵਿਸ਼ਵ ਦੇ ਵਿੱਚ ਇੱਕ ਜਾਣਿਆ ਪਛਾਣਿਆ ਨਾਂ, ਕਿਉਂਕਿ ਉਹਨਾਂ ਦੇ ਨਾਂ ਦੇ ਨਾਲ ਹੀ ਆਲਮ ਲੱਗਿਆ, ਜਦੋਂ ਆਲਮ ਤਾਂ ਫਿਰ ਕੁੱਲ ਆਲਮ। ਤੇ ਡਾਕਟਰ ਆਲਮ ਜੀ, ਪ੍ਰਧਾਨਗੀ ਮੰਡਲ ਤੁਹਾਨੂੰ ਜੀ ਆਇਆਂ ਨੂੰ, ਆਓ ਜੀ, ਮਿਹਰਬਾਨੀ। ਡਾਕਟਰ ਸਾਹਿਬ ਦੇ ਨਾਂ ਤੇ ਇੱਕ ਤਾੜੀ ਜ਼ਰੂਰ। ਤੇ ਨਾਲ ਹੀ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਆਪਣੇ ਫੋਨ ਆ ਉਹ ਫੋਨ ਸਾਇਲੈਂਟ ਤੇ ਲਾ ਲਓ ਜਾਂ ਜਾਂ ਬੰਦ ਕੀਤੇ ਜਾਣ। ਡਾਕਟਰ ਸਾਹਿਬ ਪਰਲੇ ਪਾਸੇ ਨੂੰ ਹੋ ਜਾਓ ਜੀ। ਤੇ ਇਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਉਲੀਕਣ ਦੇ ਲਈ ਵੀ ਕਹਿ ਜਿਵੇਂ ਕਹਿੰਦਾ ਨਾ ਕਿ ਬੋਲ ਭੁੰਜੇ ਨਹੀਂ ਡਿੱਗਣ ਦਿੱਤਾ, ਤੇ ਮੈਂ ਆਪਣੇ ਆਪ ਨੂੰ ਮਾਣ ਮੱਤਾ ਮਹਿਸੂਸ ਕਰਦਾ ਕਿ ਪਹਿਲੇ ਬੋਲ ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਕਰੋ, ਅਸੀਂ ਜਿੰਨੀ ਜੋਗਰੇ ਹੈਗੇ ਆ ਤੁਹਾਡੇ ਨਾਲ ਆ। ਤੇ ਮੈਂ ਬੇਨਤੀ ਕਰਦਾ ਸਾਡੇ ਸੁਰਜੀਤ ਸਿੰਘ ਜੀ ਚੌਧਰੀ, ਚੌਧਰੀ ਸਾਹਿਬ ਆ ਜਾਓ ਇੱਧਰ ਬਿਰਾਜਮਾਨ ਹੋ ਜੀ, ਇੱਕ ਤਾੜੀ ਚੌਧਰੀ ਸਾਹਿਬ ਦੇ ਨਾਮ, ਕਿਉਂਕਿ ਜਿਹੜੇ ਘਰ ਦੇ ਵਿੱਚ ਆਏ ਹੋਈਏ ਉਹਨਾਂ ਦਾ ਮਾਨ ਤਾਨ। ਖਹਿਰਾ ਸਾਹਿਬ ਮਿਹਰਬਾਨੀ, ਬਹੁਤ ਬਹੁਤ ਜਿਉਂਦੇ ਵਸਦੇ ਰਹੋ। ਤੇ ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰਦਾ, ਆਓ ਖਹਿਰਾ ਸਾਹਿਬ ਇੱਧਰ। ਇਹਦੇ ਨਾਲ ਹੀ ਜਿਵੇਂ ਕਹਿੰਦੇ ਨੇ ਨਾ ਕਿ ਕਿਸੇ ਥਾਂ ਤੇ ਤੁਹਾਨੂੰ ਮਾਣ ਹੁੰਦਾ, ਤੇ ਅਜੈਬ ਸਿੰਘ ਜੀ ਗਰਚਾ ਬਹੁਤ ਹੀ ਰੁਝੇਵਿਆਂ ਭਰੀ ਸ਼ਖਸੀਅਤ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਟੀਵੀ ਚੈਨਲਾਂ ਤੇ ਵੀ ਦੇਖਦੇ ਹੋ ਪ੍ਰੋਗਰਾਮ ਕਰਦੇ। ਤੇ ਜਦੋਂ ਮੈਂ ਗਰਚਾ ਸਾਹਿਬ ਨੂੰ ਦੱਸਿਆ ਕਿ ਮੈਂ ਗਰਚਾ ਸਾਹਿਬ ਆਪਾਂ ਪ੍ਰੋਗਰਾਮ ਕਰਨ ਜਾ ਰਹੇ ਹਾਂ, ਤੇ ਕਹਿੰਦੇ ਵੀ ਮੈਂ ਦੇਖੂੰਗਾ ਵੀ ਆਇਆ ਜਾਣਾ ਕਿ ਨਹੀਂ ਆਇਆ ਜਾਣਾ, ਯਾਨੀ ਕਿ ਉਹ ਸਰਪ੍ਰਾਈਜ਼ ਦੇਣ ਵਾਲਾ ਚੱਕਰ ਸੀ। ਮੈਨੂੰ ਇੱਕ ਦਿਨ ਪਹਿਲਾਂ ਕਹਿੰਦੇ ਵੀ ਕੱਲ੍ਹ ਨੂੰ ਇਧਰੋਂ ਚਾੜ ਦੇਣਾ ਘਰ ਦੇਣਾ ਤੇ ਇਧਰੋਂ ਲਾਹ ਲਈ, ਤੇ ਸਵੇਰੋਂ ਅੱਠ ਵਜੇ ਨੂੰ ਨੌ ਵਜੇ ਨੂੰ ਸਾਡੇ ਕੋਲ ਸੀ। ਗਰਚਾ ਸਾਹਿਬ ਆਓ ਜੀ ਇੱਧਰ ਮੰਚ ਤੇ। ਇਸ ਤੋਂ ਬਾਅਦ ਮੈਂ ਜਿਹੜੀ ਅੱਜ ਜਿਹੜਾ ਅੱਜ ਪ੍ਰੋਗਰਾਮ ਲਿਖਿਆ ਉਸ ਸ਼ਖਸੀਅਤ ਬਾਰੇ ਹੁਣੇ ਦੋ ਸ਼ਬਦ ਕਵਾਂ ਕਿ ਨਿਰਮਲ ਜੌੜਾ ਇੱਕ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਪ੍ਰੇਰਨਾ ਦਿੱਤੀ ਹੈ, ਬਹੁਤ ਸਾਰੇ ਨੌਜਵਾਨਾਂ ਦੇ ਲਈ ਰਾਹ ਖੋਲ੍ਹੇ ਆ। ਜਦੋਂ ਜਿਹੜਾ ਦੌਰ ਸੀ ਕਿ ਲੋਕਾਂ ਨੂੰ ਪੰਜਾਬ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ ਲੁਧਿਆਣੇ ਵਾਲੀ, ਉਹਦਾ ਨਾਮ ਨਹੀਂ ਸੀ ਪਤਾ ਹੁੰਦਾ, ਉਸ ਸਮੇਂ ਦੇ ਵਿੱਚ ਨਿਰਮਲ ਜੌੜਾ ਜੀ ਨੇ ਉਸ ਯੂਨੀਵਰਸਿਟੀ ਦੇ ਵਿੱਚੋਂ ਪੜ੍ਹ ਕੇ ਵੀ ਤੇ ਉੱਥੇ ਜਿਹੜੀ ਆ ਉਹਨੂੰ ਕਰਮ ਭੂਮੀ ਵਜੋਂ ਵੀ ਚੁਣਿਆ ਤੇ ਬਹੁਤ ਸਾਰੇ ਅਹੁਦਿਆਂ ਤੇ ਉਹਨਾਂ ਨੇ ਆਪਣਾ ਸੇਵਾਵਾਂ ਦਿੱਤੀਆਂ। ਪਰ ਅਸਲੀ ਧਰਤੀ ਨਾਲ ਜੁੜੀ ਉਸ ਸ਼ਖਸੀਅਤ ਨੂੰ ਅਸੀਂ ਇੱਥੇ ਸਕਾਟਲੈਂਡ ਪਹੁੰਚਣ ਤੇ ਜੀ ਆਇਆਂ ਵੀ ਕਹਿੰਦੇ ਹਾਂ ਤੇ ਸੱਦਾ ਦਿੰਦਾ ਮੈਂ ਵੀਰ ਜੀ ਨੂੰ, ਤਾੜੀ ਦੇ ਨਾਲ ਤਾੜੀ ਟੁੱਟਣੀ ਨਹੀਂ ਚਾਹੀਦੀ। ਨਿਰਮਲ ਜੌੜਾ ਜੀ।
ਮੈਂ ਅੱਜ ਦੇ ਆਪਾਂ ਅੱਧਾ ਘੰਟਾ ਲੇਟ ਚੱਲੇ ਤੇ ਮੈਂ ਅੱਜ ਦੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ, ਕਿਉਂਕਿ ਜੇ ਮੈਂ ਨਿਰਮਲ ਜੌੜਾ ਜੀ ਬਾਰੇ ਅਸੀਂ ਬੋਲਣ ਲੱਗੀਏ, ਉਹਨਾਂ ਦੀ ਹੁਣ ਤੱਕ ਦੀ ਉਮਰ ਦੇ ਵਿੱਚ ਕੰਮ ਹੀ ਐਡੇ ਆ ਕਿ ਅਸੀਂ ਕਿਤਾਬਾਂ ਲਿਖਣ ਤੋਂ ਗਾਂਹ ਲੰਘ ਸਕਦੇ ਹਾਂ, ਬੋਲਣਾ ਤਾਂ ਉਹਨਾਂ ਲਈ ਜਿਵੇਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਤੇ ਮੈਂ ਸਾਰਿਆਂ ਤੋਂ ਪਹਿਲਾਂ ਬੇਨਤੀ ਕਰਦਾ ਸਾਡੇ ਅਜੈਬ ਸਿੰਘ ਗਰਚਾ ਜੀ ਨੂੰ, ਜਿਹੜੇ ਆਪਣੇ ਸ਼ਬਦਾਂ ਰਾਹੀਂ ਅੱਜ ਦੇ ਇਸ ਪ੍ਰੋਗਰਾਮ ਬਾਰੇ ਲਫ਼ਜ਼ ਸਾਂਝੇ ਕਰਨਗੇ, ਵਿਚਾਰ ਸਾਂਝੇ ਕਰਨਗੇ। ਸਰਦਾਰ ਅਜੈਬ ਸਿੰਘ ਜੀ ਗਰਚਾ।
ਧੰਨਵਾਦ ਜੀ। ਮੈਨੂੰ ਬਹੁਤ ਖੁਸ਼ੀ ਹੋਈ ਹੈ ਅੱਜ ਅ, ਗਲਾਸਗੋ ਸਾਹਿਬ ਦੇ ਇਸ ਗੁਰਦੁਆਰਾ ਸਾਹਿਬ 'ਚ ਪਹੁੰਚ ਕੇ ਔਰ ਖਾਸ ਕਰਕੇ ਪੰਜ ਦਰਿਆ ਦੇ ਇਸ ਪ੍ਰੋਗਰਾਮ 'ਚ ਆਪਣਾ ਬਣਦਾ ਯੋਗਦਾਨ ਪਾਉਣ ਲਈ। ਗੁਰਬਾਣੀ ਦੇ ਸ਼ਬਦ ਸਾਚ ਕਹੂੰ ਸੁਣਲੇ ਸਭੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰਬਾਣੀ ਦੀਆਂ ਸਤਰਾਂ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਸ਼ਾਇਦ ਅਮਲ ਘੱਟ ਕਰਦੇ ਹਾਂ। ਮੈਂ ਕੋਈ ਵੀ ਗੱਲ ਰਿਪੀਟ ਨਹੀਂ ਕਰੂੰਗਾ। ਅਗਰ ਅਸੀਂ ਉਹਨਾਂ ਸਤਰਾਂ ਤੇ ਪਹਿਰਾ ਦੇਣਾ ਸ਼ੁਰੂ ਕਰ ਦਈਏ ਜਿਹੜੀ ਅਸੀਂ ਰੋਜ਼ ਪੜ੍ਹਦੇ ਤੇ ਵੇਖਦੇ ਹਾਂ, ਤੇ ਸੱਚਮੁੱਚ ਜ਼ਿੰਦਗੀ ਇੱਕ ਵੱਖਰੀ ਹੋਵੇਗੀ। ਮੈਂ ਇਹ ਰਸਤਾ ਆਪਣੇ ਪਿਤਾ ਜੀ, ਮਰਹੂਮ ਪਿਤਾ ਜੀ ਸਰਦਾਰ ਜਗਤ ਸਿੰਘ ਜਗਤ, ਜਿਹਨਾਂ ਸਾਰੀ ਉਮਰ ਚੁਰਾਨਵੇਂ ਸਾਲ ਦੀ ਉਮਰ ਤੱਕ ਜ਼ਿੰਦਗੀ ਦੇ ਅਹ, ਉਹ ਸੁਪਨੇ ਵਿਖਾਏ ਮੈਨੂੰ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਤੁਹਾਡੇ ਸਨਮੁਖ ਹਾਂ। ਜਿਵੇਂ ਮਨਦੀਪ ਨੇ ਦੱਸਿਆ ਚੈਨਲ ਰਾਹੀਂ, ਉਸ ਤੋਂ ਪਹਿਲਾਂ ਮੈਂ ਉਨਾਸੀ ਤੋਂ ਲੈ ਕੇ ਦੋ ਹਜ਼ਾਰ ਇੱਕ ਤੱਕ ਇੰਗਲੈਂਡ, ਈਵਨ ਸਕਾਟਲੈਂਡ ਵੀ ਖੇਡਣ ਆਉਣ ਜਾਂਦਾ ਰਿਹਾ ਤੇ ਖਿਡਾਰੀ ਵਰਗ 'ਚ ਮੇਰੀ ਪਛਾਣ ਵੱਖਰੀ ਹੈ। ਹਾਂ, ਮੇਰਾ ਆਪਣਾ ਪਿਛੋਕੜ ਪਿਤਾ ਜੀ ਦੇ ਰਾਹੀਂ ਸਾਹਿਤ ਨਾਲ ਜੁੜਿਆ ਸੀਗਾ ਤੇ ਮੇਰੀ ਦਿਲੀ ਇੱਛਾ ਤੇ ਤਮੰਨਾ ਸੀ ਕਿ ਮੈਨੂੰ ਕੁਝ ਸਾਹਿਤਕ, ਅਹ, ਜਿਹੜੀਆਂ ਗਤੀਵਿਧੀਆਂ ਉਹ 'ਚ ਮੌਕਾ ਮਿਲੇ। ਤੁਹਾਨੂੰ ਪਤਾ ਹੋਵੇਗਾ, ਅਹ, ਪੰਦਰਾਂ ਸੌ ਪਹਿਲਾਂ, ਪੰਦਰਾਂ ਸਾਲ ਪਹਿਲਾਂ ਮੈਂ ਸਿੱਖ ਚੈਨਲ ਦੇ ਜ਼ਰੀਏ, ਜ਼ਰੀਏ ਦੋ ਢਾਈ ਕੁ ਸਾਲ ਪ੍ਰੋਗਰਾਮ ਅਣਗੌਲੇ ਮੁੱਦੇ ਕਰਦਾ ਰਿਹਾ ਤੇ ਮੈਨੂੰ ਮਾਣ ਮਿਲਦਾ ਹੁੰਦਾ ਸੀ ਜਦੋਂ ਉਹ ਸੱਜਣ ਜਿਹੜੇ ਮੇਰੇ ਤੋਂ ਵੱਧ ਉਮਰ ਦੇ ਤੇ ਮੇਰੇ ਤੋਂ ਵੱਧ ਸਿਆਣਪ ਰੱਖਦੇ ਸਨ, ਜਦੋਂ ਉਹ ਮੈਨੂੰ ਕਹਿੰਦੇ ਸੀ ਕਿ ਦੁਕਾਨਾਂ 'ਚ ਕੰਮ ਕਰਨ ਵਾਲੇ ਬੰਦਿਆਂ ਕੋਲੇ ਤੇ ਸਾਹ ਲੈਣ ਦਾ ਵਿਹਲ ਨਹੀਂ ਤੇ ਤੂੰ ਅਣਗੌਲੇ ਮੁੱਦੇ ਲੈ ਕੇ ਤੁਰਿਆ, ਇਹ ਕੀ ਚੱਕਰ ਆ? ਖੈਰ, ਉਹਦੇ ਜ਼ਰੀਏ, ਅਹ, ਇੱਕ ਵਾਰਤਾ ਮੇਰੇ ਸਾਹਮਣੇ ਆਈ, ਤੁਸੀਂ ਰੋਜ਼ ਸੁਣਦੇ ਹੋਵੋਗੇ, ਲੱਚਰ ਗਾਇਕੀ। ਲੱਚਰ ਗਾਇਕੀ, ਅਹ, ਮੇਰੇ ਤੋਂ ਵੀ ਸੁਣ ਕੇ ਸਹਾਰੀ ਨਹੀਂ ਗਈ ਤੇ ਮੈਨੂੰ, ਅਹ, ਉਸ ਭੈੜੀ ਗਾਇਕੀ ਨੇ ਟੁੰਬਿਆ ਤੇ ਮੈਂ ਅਕਾਲ ਚੈਨਲ ਰਾਹੀਂ ਵਿਰਸੇ ਦੇ ਵਾਰਸ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ, ਉਹਦੇ ਪਿੱਛੇ ਵੀ ਇਹ ਮੇਰੇ ਛੋਟੇ ਵੀਰ ਦਾ ਹੱਥ ਹੈ। ਇਹਨਾਂ ਦਾ ਪੋਸਟਰ ਇੱਕ ਛਪਿਆ, ਮੇਰੀ ਨਜ਼ਰੀ ਪਿਆ, ਮੈਂ ਉਹ ਲੈ ਕੇ ਪੰਜਾਬ ਗਿਆ ਤੇ ਪੰਜਾਬ 'ਚ ਇੱਕ ਨਾਮੀ, ਅਹ, ਜਿਹੜਾ ਸੱਜਣ ਸੀਗਾ, ਪੋਸਟਰ ਬਣਾਉਂਦਾ ਹੁੰਦਾ ਸੀਗਾ, ਜੌੜਾ ਸਾਹਿਬ ਤੁਸੀਂ ਜਾਣਦੇ ਹੋਣੇ, ਸੁਖਵੰਤ, ਜਿਹਨੇ ਮੈਂ ਸਮਝਦਾ ਵੀ ਦੁਨੀਆ 'ਚ ਇੱਕ ਆਰਟਿਸਟ ਦੇ ਤੌਰ ਤੇ ਆਪਣਾ ਨਾਂ, ਉਹਨੂੰ ਮੈਂ ਜਾ ਕੇ ਮਿਲਿਆ ਤੇ ਅਸੀਂ ਪੋਸਟਰ ਛਪਾਇਆ ਲੱਚਰ ਗਾਇਕੀ ਦੇ ਖਿਲਾਫ ਸਾਨੂੰ ਕੀ ਕਰਨਾ ਚਾਹੀਦਾ। ਉਹ ਉਹਦੀ ਸ਼ੁਰੂਆਤ ਮਨਦੀਪ ਖੁਰਮੀ ਤੋਂ ਹੋਈ। ਰਮੂ ਵਾਲੀਆ ਸਾਹਿਬ ਨੂੰ ਨਾਲ ਲੈ ਕੇ ਅਸੀਂ ਉਹ ਪੋਸਟਰ ਦੀ ਉੱਥੇ ਸ਼ੁਰੂਆਤ ਕੀਤੀ ਤੇ ਉਹਨੂੰ ਅਸੀਂ ਮੁੱਖ ਰੱਖ ਕੇ ਆਪਣੇ ਚੈਨਲ ਦੇ ਜ਼ਰੀਏ ਹਿੱਟ ਕੀਤਾ ਲੱਚਰ ਗਾਇਕੀ ਨੂੰ। ਉਹ ਗਾਇਕੀ ਜਿਹੜੀ ਤੁਸੀਂ ਅਸੀਂ ਕਦੀ ਵੀ ਸੁਣ ਨਹੀਂ ਸਕਦੇ ਤੇ ਜਿਹਦੇ ਜ਼ਰੀਏ ਸੱਚ ਜਾਣਿਓ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਗਿਆ ਤਾਂ ਉੱਥੇ ਚਾਰ ਸੱਜਣ ਜ਼ਰੂਰ ਮਿਲੇ ਆ, ਜਿਨ੍ਹਾਂ ਦੀ ਬਦੌਲਤ ਮੈਨੂੰ ਸਟੈਪ ਅੱਗੇ ਲੈਣ ਲਈ ਮੌਕਾ ਮਿਲਿਆ। ਜਿਵੇਂ ਅੱਜ ਆਪਾਂ ਸਾਰੇ ਮਨਦੀਪ ਖੁਰਮੀ ਦਾ ਮੋਢਾ ਥਪਥਪਾਉਣ ਲਈ ਇੱਥੇ ਇਕੱਠੇ ਹੋਏ ਆ। ਮੈਂ ਇਹ ਸਮਝਦਾ, ਸੱਚ ਜਾਣਿਓ, ਮੈਂ ਕਦੀ ਕਿਸੇ ਦੀ ਨਜਾਇਜ਼ ਬੇਲੋੜੀ ਸਿਫਤ ਨਹੀਂ ਕੀਤੀ, ਪਰ ਜਿਹੜੀ ਸਿਫਤ ਕਿਸੇ ਦੀ ਬਣਦੀ ਆ ਉਹ ਤੋਂ ਮੈਂ ਕਦੀ ਵੀ ਗੁਰੇਜ਼ ਨਹੀਂ ਕੀਤਾ, ਉਹ ਮੇਰਾ ਦੁਸ਼ਮਣ ਹੋਵੇ ਜਾਂ ਮਿੱਤਰ। ਮਨਦੀਪ ਖੁਰਮੀ ਨਾਲ ਮੈਂ ਪਿਛਲੇ ਪੰਦਰਾਂ ਵੀਹ ਸਾਲ ਤੋਂ ਜੁੜਿਆ, ਜਦ ਦਾ ਸਕਾਟਲੈਂਡ ਸੌਰੀ ਸਾਊਥ ਹਾਲ ਆਏ ਆ, ਉੱਥੇ ਵੀ ਮਿਲਦੇ ਗਿਲਦੇ ਰਹੇ ਆ। ਸੱਚ ਜਾਣਿਓ, ਜਦੋਂ ਇਹਨਾਂ ਨੇ ਇੱਕ ਵਾਰੀ ਮੇਰੇ ਨਾਲ ਗੱਲ ਸਾਂਝੀ ਕੀਤੀ ਮੈਂ ਗਲਾਸਗੋ ਨੂੰ ਜਾ ਰਿਹਾ, ਤੇ ਮੇਰੇ ਮਨ ਨੂੰ ਠੇਸ ਪੁੱਜੀ ਵੀ ਬਰਮਿੰਘਮ ਛੱਡ ਕੇ ਗਲਾਸਗੋ ਜਾਣਾ ਕਿੱਡੀ ਕੁ ਸਿਆਣਪ ਦੀ ਗੱਲ ਹੈਗੀ ਆ। ਪਰ ਸੱਚ ਜਾਣਿਓ, ਤੁਸੀਂ ਧੰਨਤਾ ਦੇ ਯੋਗ ਹੋ। ਤੁਹਾਡੇ ਗਲਾਸਗੋ ਦੇ ਵਿੱਚ ਪੰਜ ਦਰਿਆ ਦਾ ਹੋਣਾ ਆਉਣਾ ਇਹ ਤੁਹਾਡੇ ਲਈ ਵਰਦਾਨ ਆ। ਸੱਚ ਜਾਣਿਓ, ਮੈਂ ਇਹਨਾਂ ਦੇ ਕਹਿਣ ਤੇ ਜਾਂ ਕਿਸੇ ਦੇ ਕਹਿਣ ਤੇ ਇਹਨਾਂ ਦੀ ਸਿਫਤ ਨਹੀਂ ਕਰਨ ਜਾ ਰਿਹਾ। ਇਸ ਪੰਜ ਦਰਿਆ ਦੇ ਜ਼ਰੀਏ ਤੁਹਾਡੀਆਂ ਗਤੀਵਿਧੀਆਂ ਸਮਾਜ ਨੂੰ ਦਿਖਾਉਣੀਆਂ ਤੇ ਸਮਾਜ ਦੀਆਂ ਗੱਲਾਂ ਬਾਤਾਂ ਤੁਹਾਡੇ ਤੱਕ ਲਿਆਉਣੀਆਂ, ਇਹ ਮਨਦੀਪ ਸਿੰਘ ਖੁਰਮੀ ਦੇ ਹਿੱਸੇ ਆਇਆ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਜ਼ਰੀਏ ਜਿੱਥੇ ਮੈਂ ਸਾਡੇ ਨਿਰਮਲ ਜੌੜਾ ਜੀ, ਜਿਹੜੇ ਮੇਰੇ ਪਿਛਲੇ ਵੀਹ ਪੱਚੀ ਸਾਲ ਤੋਂ ਇਹ ਵੀ ਵਾਕਫ ਨੇ, ਅਸੀਂ ਗਾਹੇ ਬਗਾਹੇ ਮਿਲਦੇ ਰਹਿੰਦੇ ਹਾਂ, ਜਦੋਂ ਪੰਜਾਬ ਜਾਈਏ ਇਹ ਵੀ ਸਾਡਾ ਇਸ ਤਰ੍ਹਾਂ ਮਾਣ ਕਰਦੇ ਆ। ਮੈਂ ਕੋਈ ਬਦਲੇ 'ਚ ਨਹੀਂ ਗੱਲ ਕਹਿ ਰਿਹਾ, ਕਹਿਣ ਤੋਂ ਭਾਵ ਹੈਗਾ ਵੀ ਜਿਹੜੇ ਸੱਜਣ ਸਮਾਜ 'ਚ ਵਧੀਆ ਕੰਮ ਕਰਦੇ ਆ, ਅਸੀਂ ਅਗਰ ਅਸੀਂ ਉਹਨਾਂ ਨੂੰ ਆਪਣਾ ਬਣਦਾ ਯੋਗਦਾਨ ਨਹੀਂ ਪਾਵਾਂਗੇ ਤਾਂ ਅਸੀਂ ਕਿਤੇ ਨਾ ਕਿਤੇ ਕੁਤਾਹੀ ਕਰ ਰਹੇ ਹੋਵਾਂਗੇ। ਅਸੀਂ ਇਸ ਦੁਨੀਆ 'ਚ ਜੀਣ ਲਈ ਆਏ ਹਾਂ, ਜ਼ਿੰਦਗੀ ਜੀਣ ਆਏ, ਹੰਢਾਉਣ ਨਹੀਂ ਆਏ। ਜੀਂਦਿਆਂ ਸਾਨੂੰ ਇੱਦਾਂ ਦੇ ਅਦਾਰਿਆਂ ਦਾ ਪੱਲਾ ਫੜਨਾ, ਸਾਥ ਦੇਣਾ, ਸਹਿਯੋਗ ਦੇਣਾ, ਮੈਂ ਸਮਝਦਾ ਇਹ ਇਮਾਨਦਾਰੀ ਨਾਲ ਕਰਨ ਵਾਲੀ ਗੱਲ ਹੁੰਦੀ ਆ। ਸਾਡੇ ਬੱਚਿਆਂ ਤੱਕ ਇਹ ਚੀਜ਼ਾਂ ਪਹੁੰਚਾਉਣੀਆਂ ਤੇ ਕੱਲ੍ਹ ਨੂੰ ਸਾਡੇ ਬੱਚੇ ਵੀ ਕੁਛ ਕਰਨ। ਅੱਜ ਪੰਜ ਦਰਿਆ ਦਾ ਮਾਣ ਆਪਣੇ ਪਿਤਾ ਜੀ ਨੂੰ ਯਾਦ ਕਰਦੇ ਹਾਂ, ਇਹ ਸ਼ਾਇਦ ਨਾ ਵੀ ਕਰਨ ਤਾਂ ਮੈਂ ਸਮਝਦਾ ਵੀ ਇਹਦੇ ਨਾਲ ਮਨਦੀਪ ਦੀ ਰੋਟੀ 'ਚ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ, ਪਰ ਇਸ ਜ਼ਰੀਏ, ਇਸ ਚੈਨਲ ਦੇ ਜ਼ਰੀਏ, ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਆਪਣੇ ਬੱਚਿਆਂ ਤੱਕ ਸੁਨੇਹਾ ਪਹੁੰਚਾ ਸਕਦੇ ਹਾਂ ਵੀ ਉਹ ਬਜ਼ੁਰਗ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਜਿਨ੍ਹਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਇਸ ਦੁਨੀਆ ਤੇ ਲਿਆਂਦਾ, ਉਹਨਾਂ ਦਾ ਬਣਦਾ ਮਾਣ ਕਰਨਾ ਸਾਡੀ ਜ਼ਰੂਰਤ ਹੈ, ਸਾਡੀ ਫਿਤਰਤ ਹੈਗੀ ਆ। ਸੋ ਆਪਾਂ ਸਾਰੇ ਆਪਣੇ ਸਮਾਜ ਵਿੱਚ ਆਪਾਂ ਆਪਣਾ ਯੋਗਦਾਨ ਪਾ ਕੇ ਇਸ ਪੇਪਰ ਰਾਹੀਂ ਆਪਣੀਆਂ ਬਾਤਾਂ ਦੂਰ ਦੁਰੇਡੇ ਦੁਨੀਆ ਤੱਕ ਪਹੁੰਚਾਉਣ ਲਈ ਯਤਨਸ਼ੀਲ ਹੋਈਏ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ, ਆਓ ਰਲ ਕੇ ਆਪਾਂ ਇਸ ਪੰਜ ਦਰਿਆ ਦੇ ਪ੍ਰੋਗਰਾਮ ਨੂੰ, ਇਸ ਪੰਜ ਦਰਿਆ ਦੇ ਪੇਪਰ ਨੂੰ, ਚੈਨਲ ਨੂੰ ਦੁਨੀਆ ਤੱਕ ਲਿਜਾਣ ਲਈ ਆਪਣਾ ਯੋਗਦਾਨ ਕਰੀਏ। ਉਹ ਦੁੱਖ ਦਾ ਹੋਵੇ, ਸੁੱਖ ਦਾ ਹੋਵੇ, ਮੈਂ ਸਮਝਦਾ ਗੱਲ ਵੱਡੀ ਹੋ ਨਿਬੜਦੀ ਆ। ਸ਼ਾਇਦ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਵਾਂ, ਇੰਗਲੈਂਡ 'ਚ, ਸੌਰੀ ਲੰਡਨ ਜਿਹੜਾ ਪੇਪਰ ਛਪਦਾ ਸੀ ਦੇਸ਼ ਪਰਦੇਸ, ਜਦੋਂ ਦਾ ਉਹ ਬੰਦ ਹੋਇਆ, ਜਦੋਂ ਦਾ ਉਹਨਾਂ ਨੇ ਆਪਣਾ ਕੰਮ ਬੰਦ ਕੀਤਾ, ਤੁਸੀਂ ਕਿਤੇ ਨਾ ਕਿਤੇ ਕਮੀ ਮਹਿਸੂਸ ਕਰਦੇ ਹੋਵੋਗੇ। ਇਹ ਕਮੀ ਤੁਸੀਂ ਪੰਜ ਦਰਿਆ ਦੇ ਜ਼ਰੀਏ ਪੂਰੀ ਕਰ ਸਕਦੇ ਹੋ। ਇਹਨਾਂ ਸਤਰਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਅੱਗੇ ਤੋਂ ਵੀ ਜਦੋਂ ਮਨਦੀਪ ਖੁਰਮੀ ਮੈਨੂੰ ਬੁਲਾਵੇ, ਮੈਂ ਜ਼ਰੂਰ ਆਵਾਂਗਾ ਔਰ ਮੈਂ ਨਿਸ਼ਕਾਮ ਇਸ ਪੇਪਰ ਨੂੰ ਆਪਣੀਆਂ ਸੇਵਾਵਾਂ ਦੇਣ ਦਾ ਵਾਅਦਾ ਕਰ ਚੁੱਕਾ। ਮੈਂ ਉਹਦਾ ਕਦੀ ਵੀ ਵੇਤਨ ਨਹੀਂ ਲਿਆ ਤੇ ਨਾ ਲਵਾਂਗਾ, ਕਿਉਂਕਿ ਮੈਂ ਪਿਛਲੇ ਵੀਹ ਪੱਚੀ ਸਾਲ ਤੋਂ ਆਪਣਾ ਪਰਿਵਾਰ ਚਲਾ ਰਿਹਾ ਆਪਣੇ ਕੰਮ ਰਾਹੀਂ, ਲੇਕਿਨ ਜਿਹੜੇ ਸਮਾਜ ਵਿੱਚ ਮੇਰੇ ਬਣਦੇ ਪਲ ਹੈਗੇ ਉਹ ਮੈਂ ਜ਼ਰੂਰ ਦਿੰਦਾ ਤੇ ਤੁਹਾਡੇ ਤੋਂ ਵੀ ਇਹਨਾਂ ਪਲਾਂ ਦੀ ਆਸ ਕਰਦਾ। ਇਹਨਾਂ ਗੱਲਾਂ ਲਈ ਧੰਨਵਾਦ ਜੀ, ਸ਼ੁਕਰੀਆ।
ਸਾਹਿਬ, ਬਹੁਤ ਬਹੁਤ ਧੰਨਵਾਦ। ਮੈਂ ਕਹਿੰਦਾ ਵੀ ਵੱਡੇ ਤੋਂ ਵੱਡੇ ਸਨਮਾਨਾਂ ਵਰਗੇ ਲਫ਼ਜ਼ਾਂ ਨਾਲ ਤੁਸੀਂ ਨਵਾਜਿਆ। ਤੇ ਮੈਂ ਇੱਥੇ ਦੱਸ ਦੇਵਾਂ ਕਿ ਸਰਦਾਰ ਅਜੈਬ ਸਿੰਘ ਗਰਚਾ ਜੀ ਜਿਹੜੇ ਵਾਲੀਬਾਲ ਖੇਡ ਨਾਲ ਸੰਬੰਧਿਤ ਰਹੇ ਆ ਤੇ ਇਹਨਾਂ ਨੇ ਆਪਦੀ ਉਮਰ ਦਾ ਜਿਹੜਾ ਸੁਨਹਿਰੀ ਸਮਾਂ ਉਹ ਵਾਲੀਬਾਲ ਖੇਡ ਦੇ ਲੇਖੇ ਲਾਇਆ, ਜਿੱਥੇ ਛੋਟੀ ਉਮਰ ਤੋਂ ਲੈ ਕੇ ਇਹਨਾਂ ਨੇ ਵਾਲੀਬਾਲ ਖੇਡੀ ਆ ਤੇ ਉਹਦੇ ਬਾਅਦ ਚ ਬੱਚਿਆਂ ਨੂੰ ਖਿਡਾਉਂਦੇ ਵੀ ਰਹੇ ਤੇ ਹੁਣ ਵੀ ਖਿਡਾਉਂਦੇ ਵੀ ਆ, ਹੱਲਾਸ਼ੇਰੀ ਵੀ ਦਿੰਦੇ ਆ ਤਾਂ ਕਿ ਤੰਦਰੁਸਤੀ ਵੀ ਬਣੀ ਰਹੇ ਤੇ ਸਾਡੀ ਸ਼ਮੂਲੀਅਤ ਵੀ ਬਣੀ ਰਹੇ। ਹੁਣ ਮੈਂ ਆਲਮ ਨੂੰ ਉਹ ਆਪਣੇ ਵੱਲੋਂ ਜਿਹੜੇ ਅੱਜ ਦੇ ਇਸ ਸਮਾਗਮ ਬਾਰੇ ਨਿਰਮਲ ਜੋੜਾ ਜੀ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਜਾ ਰਹੇ ਹਾਂ, ਉਹਦੇ ਬਾਰੇ ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਡਾਕਟਰ ਨਿਰਮਲ ਡਾਕਟਰ ਤਾਰਾ ਸਿੰਘ ਆਲਮ ਜੀ, ਸੌਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਮਾਗਮ ਬਹੁਤ ਖੁਸ਼ੀ ਭਰਿਆ ਵੀ ਹੈ ਤੇ ਮਾਣ ਵਾਲਾ ਵੀ ਹੈ ਤੇ ਬੜਾ ਅਦਭੁਤ ਵੀ ਹੈ। ਕਹਾਣੀਆਂ ਬਵਾਣੀਆਂ, ਪੂਤ ਸਪੂਤ ਕਰੇੜੀ। ਗੁਰੂ ਸਾਹਿਬ ਦਾ ਇਹ ਵਾਕ ਹੈ ਕਿ ਬੱਚਿਆਂ ਨੂੰ ਆਪਣੇ ਪੁਰਖਿਆਂ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਦੀਆਂ ਨਿਸ਼ਾਨੀਆਂ ਰੱਖਣੀਆਂ ਚਾਹੀਦੀਆਂ। ਇਹ ਪਿਰਤ ਪੰਜ ਦਰਿਆ ਦੇ ਜਿਹੜੇ ਸੰਪਾਦਕ ਨੇ ਖੁਰਮੀ, ਉਹਨਾਂ ਨੇ ਸ਼ੁਰੂ ਕੀਤੀ ਹੈ, ਬਹੁਤ ਚੰਗੀ ਗੱਲ ਹੈ। ਤੇ ਅਸੀਂ ਸਾਰੇ ਰਲ ਕੇ ਦੁਆ ਕਰੀਏ, ਰਲ ਕੇ ਮਿਲ ਕੇ ਇਸ ਗੱਲ ਦੀ ਸਪੋਰਟ ਕਰੀਏ ਔਰ ਜਿਹੜੀ ਪੰਜਾਬੀ ਮਾਂ ਬੋਲੀ ਹੈ ਉਹ ਪੰਜ ਦਰਿਆ ਦੇ ਰੂਪ ਵਿੱਚ ਸਾਡੇ ਕੋਲੇ ਆ ਗਈ ਹੈ। ਅਸੀਂ ਉਹਦੇ ਵਿੱਚ ਆਪਣੀਆਂ ਰਚਨਾਵਾਂ, ਆਪਣੇ ਵਿਚਾਰ ਪੇਸ਼ ਕਰੀਏ।
ਤੇ ਛੋਟੇ ਬੱਚਿਆਂ ਨੂੰ ਜੋੜਨ ਲਈ, ਕਿਉਂਕਿ ਜਿਹੜੇ ਅੱਜ ਦੇ ਬੱਚੇ ਇੱਥੇ ਤੋਂ ਜੰਮਪਲ ਹੈ, ਉਹਨਾਂ ਦੀਆਂ ਜਿਹੜੀਆਂ ਇੰਗਲਿਸ਼ ਵਿੱਚ ਲਿਖੀਆਂ ਹੋਈਆਂ ਚੀਜ਼ਾਂ ਕੋਈ ਉਹ ਛਾਪਣ ਦਾ ਇੱਕ ਕਾਲਮ ਵੀ ਇਹਦੇ ਵਿੱਚ ਸ਼ੁਰੂ ਕੀਤਾ ਗਿਆ, ਉਹ ਉਹਦੇ 'ਚ ਵੀ ਸਹਿਯੋਗ ਪਾਉਣਾ ਚਾਹੀਦਾ। ਸੋ ਗੁਰੂ ਸਾਹਿਬ ਦਾ ਜਿਹੜਾ ਆਸ਼ਾ ਸਾਡਾ, ਉਹਨੂੰ ਮੁੱਖ ਰੱਖਣਾ ਚਾਹੀਦਾ ਕਿ ਸਾਨੂੰ ਗੁਰੂ ਨੇ ਚੌਦਾਂ ਸੌ ਤੀਹ ਪੇਜ ਦਾ ਇੱਕ ਬਹੁਤ ਵੱਡਾ ਗ੍ਰੰਥ, ਜਿਹਨੂੰ ਗੁਰੂ ਦਾ ਨਾਮ ਦਿੱਤਾ, ਸਾਰੀ ਦੁਨੀਆ ਵਿੱਚ ਉਹਨੂੰ ਪੂਜਿਆ ਜਾਂਦਾ, ਔਰ ਸਭ ਤੋਂ ਸਾਹਿਤ ਦੀ, ਪੰਜਾਬੀ ਸਾਹਿਤ ਦੀ ਸਭ ਤੋਂ ਵੱਡੀ ਅਣਮੁੱਲੀ ਪੂਜਣਯੋਗ ਗੁਰੂ ਰੂਪ ਵਿੱਚ ਜੋ ਕਿਤਾਬ ਹੈ, ਉਹਨੂੰ ਪੜ੍ਹਨ ਦੀ, ਸਮਝਣ ਦੀ ਸਾਨੂੰ ਪਰਮਾਤਮਾ ਸਮੱਤ ਬਖਸ਼ੇ ਤੇ ਸਮਝਣੀ ਚਾਹੀਦੀ ਹੈ। ਤੋ ਅੱਜ ਦਾ ਸਮਾਗਮ ਨਿਰਮਲ ਜੌੜਾ ਜੀ, ਜਿਨ੍ਹਾਂ ਨੇ ਕਿ ਡਾਕਟਰੇਟ ਕੀਤੀ ਹੈ, ਇਸ ਕਰਕੇ ਉਹਨਾਂ ਨੂੰ ਡਾਕਟਰ ਨਿਰਮਲ ਜੌੜਾ ਕਿਹਾ ਜਾਂਦਾ ਹੈ, ਤੇ ਉਹਨਾਂ ਦੀਆਂ ਤਕਰੀਬਨ ਦੋ ਦਰਜਨ ਤੋਂ ਜ਼ਿਆਦਾ ਕਿਤਾਬਾਂ ਛਪ ਚੁੱਕੀਆਂ, ਜਿਹਦੇ 'ਚ ਕਹਿ ਸਕਦੇ ਹਾਂ ਦਸ ਬਾਰਾਂ ਡਰਾਮੇ ਤੇ ਬਾਕੀ ਜਿਹੜਾ ਲੇਖ ਕਹਿ ਦਈਏ, ਨਿਬੰਧ ਕਹਿ ਦਈਏ ਉਹਨੂੰ, ਜਿਹਦੇ ਕਿ ਜ਼ਿੰਦਗੀ ਦੇ ਹਰੇਕ ਪੱਖ ਉੱਤੇ ਦੁੱਖ ਸੁੱਖ ਸਾਡੇ ਜਿਹੜੇ, ਜਿਵੇਂ ਅਸੀਂ ਵਿਦੇਸ਼ਾਂ ਨੂੰ ਆਉਂਦੇ ਹਾਂ ਜਾਂ ਵਿਦੇਸ਼ਾਂ ਨੂੰ ਏਜੰਟ ਲੈ ਕੇ ਜਾਂਦੇ ਆ, ਤੇ ਉਹ ਉਹਦੇ ਤੇ, ਤੇ ਖਾਸ ਕਰਕੇ ਸਿੱਖ ਇਤਿਹਾਸ ਦੇ ਮਾਤਾ ਗੁਜਰੀ ਨਾਟਕ ਇੱਕ ਉਹਨਾਂ ਦਾ ਜਿਹੜਾ ਉਹ ਟੋਰਾਂਟੋ ਵਿੱਚ ਖੇਡਿਆ ਗਿਆ ਔਰ ਬਕਾਇਦਾ ਟਿਕਟ ਤੇ ਲੋਕਾਂ ਨੇ ਉਹਨੂੰ ਦੇਖਿਆ। ਔਰ ਜਿਹੜੀ ਵੱਡੀ ਗੱਲ, ਹੁਣ ਤਾਂ ਇੱਕ ਪਾਤਰੀ ਨਾਟਕ ਸ਼ੁਰੂ ਹੋ ਗਿਆ, ਫਿਰਤ ਪੈ ਗਈ ਹੈ ਇੱਕ, ਕਿ ਉੱਥੋਂ ਦੇ ਇਹਨਾਂ ਨੇ ਬੱਚੇ ਲੈ ਕੇ ਉਹਨਾਂ ਨੂੰ ਟ੍ਰੇਨ ਕਰਕੇ ਗੁਰੂ ਸਾਹਿਬ ਦਾ ਇਤਿਹਾਸ ਦੱਸ ਕੇ ਉਹਨਾਂ ਵਿੱਚ ਉਹ ਰੂਹ ਫੂਕ ਕੇ ਉਹਨਾਂ ਤੋਂ ਐਕਟਿੰਗ ਕਰਵਾਈ ਉੱਥੇ ਟੋਰਾਂਟੋ ਵਿੱਚ। ਇਹ ਵੱਡੀ ਗੱਲ ਸੀ ਬਹੁਤ। ਤੋ ਸਾਡੇ ਕੋਲੇ ਜਿਹੜੀ ਬਹੁਤ ਅਮੋਲਕ ਖਜ਼ਾਨਾ ਜੋ ਸਾਨੂੰ ਗੁਰੂ ਸਾਹਿਬ ਨੇ ਦੱਸਿਆ, ਉਹ ਹੈਗਾ ਕਿ ਅੰਬਰੋਂ ਵਰਸੇ ਪਿਆਰ ਤੇ ਧਰਤੀ ਉਗਲੇ ਪਿਆਰ, ਸਾਡੇ ਚਾਰੇ ਪਾਸੇ ਪਿਆਰ, ਪਿਆਰ ਹੀ ਬੇਸ਼ੁਮਾਰ, ਪਰ ਅਸੀਂ ਫੇਰ ਵੀ ਹਾਂ ਬਿਮਾਰ। ਇਸ ਗੱਲ ਨੂੰ ਜਗਾਉਣ ਲਈ ਇਹ ਜਿਹੜਾ ਗੁਣ ਹੈਗਾ, ਇਹਨੂੰ ਟੁੰਬਣ ਲਈ ਨਿਰਮਲ ਜੌੜਾ ਵਿੱਚ ਇੱਕ ਪਰਮਾਤਮਾ ਨੇ ਰੂਹ ਫੂਕੀ ਹੈ। ਨੌਜਵਾਨਾਂ ਨੂੰ ਸਾਹਿਤ ਨਾਲ ਜੋੜਨ ਲਈ, ਪੰਜਾਬੀ ਮਾਂ ਬੋਲੀ ਨਾਲ ਜੋੜਨ ਲਈ, ਸਿੱਖ ਵਿਰਸੇ ਨਾਲ ਜੋੜਨ ਲਈ ਉਹਨਾਂ ਦਾ ਜੋ ਕੰਮ ਹੈ ਉਹ ਬੜਾ ਅਮੋਲਕ ਕੰਮ ਹੈ। ਸਾਨੂੰ ਸਾਰਿਆਂ ਨੂੰ ਜਾਗਰਤ ਹੋਣਾ ਚਾਹੀਦਾ। ਕੰਮ ਕਰਨਾ, ਪੈਸੇ ਕਮਾਉਣੇ, ਇਹ ਠੀਕ ਹੈ, ਸਾਰਿਆਂ ਨੂੰ ਲੋੜ ਹੈ ਇਹਦੀ, ਪਰ ਇਹਦੇ ਪੈਰਲਲ ਜੋ ਅਸੀਂ ਗੁਰਬਾਣੀ ਦੀਆਂ ਉਦਾਹਰਨਾਂ ਦੇਖਦੇ ਹਾਂ ਤਾਂ ਗੁਰੂ ਸਾਹਿਬ ਨੇ ਜੋ ਕਿਹਾ ਕਿ ਜੋ ਤੂੰ ਕਰਦਾ ਰੋਜ਼, ਇਹ ਤਾਂ ਜਾਨਵਰ ਵੀ ਕਰਦੇ ਆ।
ਤੇ ਜੋ ਮੈਂ ਕਰਦਾ ਤੇਰੇ ਲਈ ਉਹ ਕੋਈ ਨਹੀਂ ਕਰ ਸਕਦਾ। ਗੁਰੂ ਸਾਹਿਬ ਨੇ ਪਰਮਾਤਮਾ ਦਾ ਰੂਪ ਹੋ ਕੇ ਸਾਨੂੰ ਬਾਣੀ ਦਿੱਤੀ। ਇਸੇ ਕਰਕੇ ਅਸੀਂ ਗੁਰਬਾਣੀ ਨੂੰ ਵਾਹੋ ਵਾਹੋ ਨਿਰੰਕਾਰ ਕਹਿੰਦੇ ਹਾਂ, ਨਿਰੰਕਾਰ ਦਾ ਰੂਪ ਕਹਿੰਦੇ ਹਾਂ। ਸੋ ਇਹ ਜਿਹੜਾ ਸਾਨੂੰ ਸੁਨੇਹਾ ਦਿੱਤਾ ਹੈ ਉਹਨਾਂ ਨੇ, ਉਸ ਸੁਨੇਹੇ ਨੂੰ, ਉਸ ਨੂੰ ਚਾਰ ਚੰਨ ਲਾਉਣ ਲਈ ਕੁਛ ਸਾਹਿਤਕ ਲੋਕ, ਕੁਛ ਉਹ ਰੂਹਾਂ ਬਹੁਤ ਜਿਨ੍ਹਾਂ ਦੇ ਵਿੱਚ ਇਹ ਜਜ਼ਬਾ ਹੁੰਦਾ ਕਿ ਅਸੀਂ ਆਪਣੇ ਜਿਹੜੇ ਨੌਜਵਾਨ ਲੋਕ ਹੈ, ਕਿਉਂਕਿ ਨੌਜਵਾਨ ਜਿਹੜਾ ਹੈ ਸਾਡਾ, ਉਹ ਸਾਡੀ ਰੀੜ੍ਹ ਦੀ ਹੱਡੀ ਹੈ ਸਾਡੀ ਕੌਮ ਦੀ, ਤੇ ਜੇ ਰੀੜ੍ਹ ਦੀ ਹੱਡੀ ਬਿਖਰ ਜੇ ਤੇ ਕੌਮ ਜਾਂ ਦੇਸ਼ ਨਹੀਂ ਰਹਿੰਦਾ। ਤੋ ਇਸ ਵੇਲੇ ਰੀੜ੍ਹ ਦੀ ਹੱਡੀ ਦੇ ਮਣਕੇ ਸਾਡੇ ਜਿਹੜੇ ਬਿਖਰ ਰਹੇ, ਉਹਨੂੰ ਸੰਭਾਲਣ ਲਈ ਜਿਹੜੇ ਸਾਹਿਤਕਾਰ ਜਾਂ ਜਿਹੜੇ ਸੋਸ਼ਲ ਵਰਕਰ ਹੁੰਦੇ ਆ ਜਾਂ ਜਿਹੜੇ ਧਾਰਮਿਕ ਲੀਡਰ ਹੁੰਦੇ ਆ, ਸਿਆਸੀ ਲੀਡਰ ਹੁੰਦੇ ਸੱਚੇ ਸੁੱਚੇ, ਉਹਨਾਂ ਦੀ ਡਿਊਟੀ ਹੁੰਦੀ ਹੈ। ਪਰ ਦੁੱਖ ਦੀ ਗੱਲ ਹੈ ਕਿ ਅਸੀਂ ਸਾਰੇ ਉਲਝੇ ਹੋਏ ਹਾਂ, ਇਸ ਵੇਲੇ ਬਿਖਰੇ ਹੋਏ ਹਾਂ, ਭਟਕੇ ਹੋਏ ਹਾਂ, ਤੇ ਉਹਨੂੰ ਭਟਕਣਾ ਨੂੰ ਰੋਕਣ ਲਈ ਇਸ ਤਰ੍ਹਾਂ ਦੀ ਜਿਹੜੀ ਸੈਮੀਨਾਰ, ਇਸ ਤਰ੍ਹਾਂ ਦੇ ਵਿਚਾਰ ਗੋਸ਼ਟੀਆਂ, ਉਹ ਬਹੁਤ ਜ਼ਰੂਰੀ ਹੁੰਦੀ ਹੈ। ਤੋ ਇਹਨਾਂ ਦੇ ਜੋ ਵਿਚਾਰ ਹੈ ਉਹ ਇਹ ਆਪ ਹੀ ਪੇਸ਼ ਕਰ ਸਕਦੇ ਆ। ਬਸ ਇਹਨਾਂ ਬਾਰੇ ਮੈਂ ਇਹੀ ਕਹਿ ਸਕਦਾ ਕਿ ਇਹਨਾਂ ਕੋਲੇ ਇੱਕ ਰਾਈਟਰ ਹੋਣ ਤੋਂ ਬਿਨਾਂ, ਇੱਕ ਆਮ ਪ੍ਰੋਫੈਸਰ ਹੋਣ ਤੋਂ ਬਿਨਾਂ, ਟੀਚਰ ਹੋਣ ਤੋਂ ਬਿਨਾਂ, ਵੱਡੀ ਗੱਲ ਜਿਹੜੀ ਹੈ ਉਹ ਹੈ ਨਿਮਰਤਾ। ਨਿਮਰਤਾ ਹੋਣੀ, ਪਿਆਰ ਹੋਣਾ, ਇਹ ਜੋੜ ਸਕਦਾ ਬੰਦੇ ਨੂੰ ਔਰ ਜੋੜ ਕੇ ਉਹਨੂੰ ਉਸਾਰ ਸਕਦਾ, ਅੱਗੇ ਵਧਾ ਸਕਦਾ। ਤੇ ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਮਿੱਠਤ ਨੀਵੀਂ ਨਾਨਕਾ, ਤੇ ਇਹਦੇ ਨਾਲ ਕੀ ਹੋਊਗਾ? ਗੁਣ, ਚੰਗਿਆਈਆਂ, ਤੱਤ। ਇਹਦੇ ਨਾਲ ਤੇਰੇ ਕੋਲ ਗੁਣ ਇਕੱਠੇ ਹੋਣਗੇ, ਚੰਗਿਆਈਆਂ ਇਕੱਠੀਆਂ ਹੋਣਗੀਆਂ। ਤੱਤ ਦਾ ਮਤਲਬ ਹੈ, ਤੱਤ ਬਹੁਤ ਵੱਡੀ ਚੀਜ਼ ਹੈ। ਉਹ ਕਨਕਲੂਜਨ, ਕਿ ਕਨਕਲੂਜਨ ਹੁੰਦਾ ਹੈ ਕਿ ਕਿਸੇ ਇੱਕ ਨਾਵਲ ਨੂੰ ਇੱਕ ਲਾਈਨ 'ਚ ਕਹਿ ਦੇਣਾ। ਸੋ ਹੁਣੇ ਹੁਣੇ ਮੈਂ ਇੱਕ ਇੱਥੇ ਸਾਡੇ ਤੋਂ ਬਹੁਤ ਦੇਰ ਬਾਅਦ ਵਿਛੜੇ ਹੋਏ ਗੁਰਦੇਵ ਸਿੰਘ ਹੁਣੀ ਬਿਰਦੀ ਬੈਠੇ ਆ, ਤੇ ਉਹ ਮੈਨੂੰ ਮਿਲੇ ਤੇ ਮੈਂ ਗੱਲ ਕਰ ਰਿਹਾ ਸੀ ਉਹਨਾਂ ਨਾਲ ਬਈ ਜੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਲਾਈਨ ਵਿੱਚ ਕਹਿਣਾ ਹੋਵੇ ਤਾਂ ਕਿਵੇਂ ਕਵਾਂਗੇ? ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਸਿੱਖ ਨੂੰ ਕਿਹਾ ਸੀ ਕਿ ਜੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਲਾਈਨ 'ਚ ਕਹਿਣਾ ਤਾਂ ਕਿਵੇਂ ਕਵਾਂਗੇ? ਤਾਂ ਮੇਰੇ ਖਿਆਲ ਦਸ ਕੁ ਸਿੱਖ ਉਹਨਾਂ ਦੇ ਦੁਆਲੇ ਖੜ੍ਹੇ ਸੀ। ਇੱਕ ਸਿੱਖ ਨੇ ਫਿਰ ਕਿਹਾ ਜੀ ਵੀ ਮੈਂ ਕਹਿ ਸਕਦਾ। ਉਹਨਾਂ ਨੇ ਫਿਰ ਕਿਹਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੋ ਇੱਕ ਇੱਕ ਲਾਈਨ 'ਚ ਗੁਰੂ ਗ੍ਰੰਥ ਸਾਹਿਬ ਦਾ ਉਹਨਾਂ ਨੇ ਨਿਬੇੜਾ ਕੀਤਾ। ਪਰ ਗੁਰੂ ਸਾਹਿਬ ਨੇ ਸਾਨੂੰ ਜ਼ੋਰ ਪਾਇਆ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਾਰੀ ਸੁਖਮਨੀ ਦਾ ਨਿਚੋੜ ਪਹਿਲੀ ਲਾਈਨ 'ਚ ਦੇ ਦਿੱਤਾ ਉਹਨਾਂ ਨੇ ਕਿ ਸੁਖਮਨੀ ਪੜ੍ਹ, ਬਾਣੀ ਪੜ੍ਹ, ਹੋਰ ਵੀ ਬਹੁਤ ਕੁਝ ਪੜ੍ਹ, ਪਰ ਸਿਮਰਨ ਤੋਂ ਗੁਰੇਜ਼ ਨਾ ਕਰੀ।
ਤੇ ਸਿਮਰਨ ਦਾ ਮਤਲਬ ਪਹਿਲੇ ਹੀ ਰੂਪ ਵਿੱਚ ਰਟਣ ਹੈ। ਜਿਵੇਂ ਅਸੀਂ ਕਿਸੇ ਚੀਜ਼ ਨੂੰ ਯਾਦ ਕਰਦੇ ਹਾਂ ਤਾਂ ਰਟਣ ਕਰਨਾ ਹੀ ਪੈਂਦਾ, ਰਟਣ ਤੋਂ ਤੁਸੀਂ ਰਹਿ ਨਹੀਂ ਸਕਦੇ। ਕੋਈ ਚੀਜ਼ ਸਿੱਖਣੀ ਹੈ ਤਾਂ ਰਟਣ ਕਰਨਾ ਪੈਂਦਾ। ਉਸ ਤੋਂ ਬਾਅਦ ਫਿਰ ਤੁਹਾਡੇ ਅੰਦਰ ਰਚ ਜਾਂਦੀ ਹੈ, ਫਿਰ ਉਹ ਤੁਹਾਨੂੰ ਕੁਛ ਨਹੀਂ ਕਰਨਾ ਪੈਂਦਾ, ਫਿਰ ਤੁਸੀਂ ਬੈਠੇ ਆ ਆਨੰਦ ਨਾਲ, ਫਿਰ ਸਮਝ ਆ ਗਈ। ਤੇ ਜਿਹੜੀਆਂ ਚੀਜ਼ਾਂ ਰੋਕੀਆਂ ਗੁਰੂ ਸਾਹਿਬ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੇ ਜੰਤ ਉਪਾਏ ਕੇ ਤਿਨਾ ਮੇਰੋ ਜੀ ਦੇ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੇ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤੈ, ਮੁਗਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਾਟੀ ਖੋਜੋ ਪਾਈ। ਸੋ ਆਪਣੇ ਆਪ ਦੀ ਖੋਜ ਤੇ ਆਪਣੇ ਆਪ ਨਾਲ ਜੁੜਨਾ ਤੇ ਗਾਂਹ ਦੂਸਰਿਆਂ ਨੂੰ ਜੋੜਨਾ, ਇਹ ਸਾਰੇ ਗੁਣ ਜਿਹੜੇ ਆ ਜਦੋਂ ਕਿਸੇ ਬੰਦੇ ਵਿੱਚ ਪਰਮਾਤਮਾ ਪਾ ਦਿੰਦਾ ਤਾਂ ਉਹਨੂੰ ਅਸੀਂ ਕਹਿੰਦੇ ਡਾਕਟਰ, ਇਲਾਜ ਕਰਨ ਵਾਲਾ। ਤੋ ਜਿਹੜੀ ਡਾਕਟਰੇਟ ਹੈ ਨਾ, ਜਿਹੜੀ ਪੀ ਐਚ ਡੀ ਹੈ, ਚਾਹੇ ਉਹ ਕਿਸੇ ਸਬਜੈਕਟ ਦੀ ਹੋਵੇ ਜਾਂ ਕਿਸੇ ਵੀ ਕੰਮ ਦੀ ਹੋਵੇ, ਤਾਂ ਉਹ ਬੰਦੇ ਕੋਲੇ ਪਰਮਾਤਮਾ ਨੇ ਇਹਦਾ ਮਤਲਬ ਕੋਈ ਗੁਣ ਦਿੱਤਾ ਹੈ ਕਿ ਉਹ ਕੁਛ ਨਾ ਕੁਛ ਸਾਡੇ ਚੇਂਜ ਲਿਆ ਸਕਦੇ ਹੈ। ਸੋ ਮੈਂ ਅੱਜ ਦੇ ਸਾਡੇ ਸਤ- ਸਤਿਕਾਰਯੋਗ ਮਹਿਮਾਨ, ਜਿਨ੍ਹਾਂ ਨੂੰ ਕਿ ਅ, ਪੰਜ ਦਰਿਆ ਦੇ ਸਾਰੀ ਟੀਮ ਨੇ ਫੈਸਲਾ ਕਰਕੇ ਗੋਲਡ ਮੈਡਲ ਨਾਲ ਨਿਵਾਜਣ ਦਾ ਫੈਸਲਾ ਲਿਆ, ਅ, ਅੱਜ ਦੇ ਸਾਰੇ ਸਮਾਗਮ ਵਾਲੇ ਅ, ਪ੍ਰਬੰਧਕਾਂ ਨੂੰ ਤੇ ਇੱਥੇ ਆਈ ਸਾਰੀ ਸੰਗਤ ਨੂੰ ਵਧਾਈ ਦਿੰਦਾ ਕਿ ਸਾਡੇ ਦਰਮਿਆਨ ਅ, ਬਹੁਤ ਵਧੀਆ ਸ਼ਖਸੀਅਤ ਆਈ ਹੈ। ਸਾਨੂੰ ਬਹੁਤ ਖੁਸ਼ੀ ਹੈ ਤੇ ਖੁਸ਼ੀ ਹੋਣੀ ਚਾਹੀਦੀ ਹੈ। ਅੱਗੇ ਵਾਸਤੇ ਵੀ ਗੁਰੂ ਸਾਹਿਬ ਦੀ ਮਿਹਰ ਨਾਲ ਅਸੀਂ ਇਹ ਕੰਮ ਕਰਦੇ ਰਹੀਏ, ਜੁੜੇ ਰਹੀਏ, ਪਿਆਰ ਬਣਿਆ ਰਹੇ ਤੇ ਗਲਾਸਗੋ ਦੀ ਵਧੀਆ ਮਹਿਕੀ ਧਰਤੀ ਜਿਹੜੀ ਹੈ ਇਸ ਤਰ੍ਹਾਂ ਮਹਿਕਦੀ ਰਹੇ ਤੇ ਅਸੀਂ ਜੁੜ ਕੇ ਇਹ ਕੰਮ ਕਰਦੇ ਰਹੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।